ਥੈਂਕ ਯੂ ਸੋ ਮਚ ਸਰ ਥੈਂਕ ਯੂ ਸੋ ਮਚ ਸਰ ਯੂ ਯੂ ਮੇਡ ਅਸ ਆਲ ਵੈਰੀ ਪ੍ਰਾਊਡ ਟੂ ਬੀ ਅ ਬੜਾ ਮਾਨ ਹੈ ਤੁਹਾਡੀ ਜਦੋਂ ਮੈਂ ਖਬਰ ਪੜੀ ਸੁਣੀ ਦੈਟ ਐਂਡ ਤੁਹਾਡੀ ਜੋ ਡੈਡੀਕੇਸ਼ਨ ਹੈ ਮਾਈ ਮਾਈ ਸਲੂਟ ਟੂ ਦੈਟ ਡੈਡੀਕੇਸ਼ਨ ਅਮੇਜ਼ਿੰਗ so much, you, so much, you, you are that, uh, and, uh, and, uh, to so you see you are born in ludhiana ha ji and like mere nan ke ludhiana de sar acha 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 ਨੇ ਤੇ ਕੀ ਆਪਣਾ ਅੰਬਾਲੇ ਕੀ ਕਰਦੇ ਬਜ਼ੁਰਗ ਕੀ ਕਰਦੇ ਤੁਹਾਡੀ ਫੈਮਿਲੀ ਨਹੀਂ ਪਾਪਾ ਫੋਟੋਗ੍ਰਾਫੀ ਕਰਦੇ ਜੀ ਅੱਛਾ ਬੜੀ ਹਿੰਮਤ ਹੈ ਯਾਰ ਕਿ ਤੂੰ ਕਿਤੇ ਤਮਿਲਨਾਡੂ ਫਿਰ ਕਿਹਨੇ ਗਾਈਡ ਕੀਤਾ ਉੱਤੇ ਤਮਿਲਨਾਡੂ ਜਾਣ ਲਈ ਸਾਨੂੰ ਇੱਕ ਕੋਚ ਸੀਗਾ ਜੀ ਕਿਉਂਕਿ ਮੈਨੂੰ ਜਦ ਵਾਪਸ ਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੁਝ ਮਿਲਿਆ ਨਹੀਂ ਮੇਰੇ ਕੋਲ ਸਜੈਸਟ ਕੀਤਾ ਮੈਂ ਉੱਧਰ ਚ ਨਹੀਂ ਚਲਾ ਗਿਆ ਤੇ ਉੱਧਰ ਮੈਨੂੰ ਕ੍ਰਿਕਟ ਖੇਡਿਆ ਮੈਂ 6-7 ਸਾਲ ਤੋਂ ਹੈਗਾ ਉੱਥੇ ਹਾਂ ਹਾਂ ਖੇਡਦਾ ਇੱਕਦਿ ਅੱਜ ਮੈਨੂੰ ਮੌਕਾ ਮਿਲਿਆ ਨਹੀਂ ਨਹੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜ਼ਰੂਰ ਦਿੰਦੇ ਆ ਔਰ ਥੋੜੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸਭ ਤੁਸੀਂ ਹਿੰਦੋਨ ਟਾਮਿਲਨ ਬੋਲ ਲੈਂਦੇ ਹੋ ਨਹੀਂ ਜੀ ਨਹੀਂ ਥੋੜੀ ਬੋਤਨ ਸਭ ਆ ਗਿਆ ਤੇ ਹੁਣ ਉਹਨਾਂ ਦਾ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡਦੇ ਕਿ ਮੈਂ ਮੈਂ ਵੀ ਉੱਥੇ ਜਾ ਆਈ ਯੂਸ ਟੂ ਰੈਲੀ ਸਾਡਾ ਅਵਿਕਾਰ ਐ ਨਹੀਂ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਾਮਿਲਨਾਡੂ ਤੋਂ ਸੀ ਕੋਮਪੇਟੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਟਮਿਲਿਆਨ ਆਉਂਦੀ ਸੀ ਇੱਕ ਤਾਂ ਲਬਜੇ ਵਰਤੇ ਸੀ ਇਲਾ ਇਲਾ ਇਹੋ ਜਿਹਾ ਕੁਝ ਕਹਿੰਦੇ ਸੀ ਹਾਂਜੀ ਹਾਂ ਸੋ ਨੀ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵੀ ਸਪੀਕ ਲੈਤਾ ਬਰ ਗੁਰੂ ਸਾਹਿਬ ਮੇਰ ਬਖਸ਼ਿਸ਼ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਐਂਡ ਮੇ ਯੂ ਰਾਈਜ਼ ਟੂ ਦੀ ਓਕੇਜਨ ਆਈਪੀਐਲ ਚ ਬਕਮ ਸ਼ਾਈਨਿੰਗ ਸਟਾਰ ਐਂਡ ਮੇਕ 올 ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪ ਦੀ ਇਹ ਲੋਕਣਾ ਬਦਲਿਓ ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਮਤਲਬ ਥਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ ਔਰ ਇਹ ਤੁਹਾਡੀ ਪਛਾਣ ਹੈ ਐਂਡ ਆਮ ਸੋ ਹੈਪੀ ਟੂ ਸੀ ਯੂ ਸਾਬਕ ਸੂਰਤ ਵੇਖ ਕੇ ਖੁਸ਼ੀ ਹੋ ਜਾਂਦੀ ਮਨ ਨੂੰ ਥੈਂਕ ਯੂ ਬਹੁਤ ਬਹੁਤ ਵਧਾਈ ਕੰਗ੍ਰੈਚੁਲੇਸ਼ਨਸ ਗੋਡ ਬlesਸ ਯੂ ਮੈਂ ਐਨਰ ਆ ਫਾਸਟ ਬੋਲਰ ਆਵ ਬੀਨ ਟੋਲ ਹਾਂਜੀ ਸਰ ਬੱਚਾ ਚੱਕ ਦਿਓ ਫਟੇ लवली कंग्रेचुलेशन ऑल द बेस्ट थोड़े आई वही अरदास करा लवली ऑल द बेस्ट गुरु साहब कृपा कर वाहगुरु जी का खालसा वाहेगुरु जी की फतेह जी थैंक यू गॉड ब्लेस यू